ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਸਮੂਹ ਨਾਭਾ ਹਲਕੇ ਦੀ ਸੰਗਤ ਨੂੰ ਬੇਨਤੀ ਕਰਨੀ ਚਾਹਣਾ ਕਿ ਬਹੁਤ ਹੀ ਭਾਗਾਂ ਵਾਲਾ ਸਮਾਂ ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਰਿਹਾ ਨਾਭੇ ਤੇ। ਤਖ਼ਤ ਸ੍ਰੀ ਪਟਨਾ ਸਾਹਿਬ ਤੋਂ ਇੱਕ ਮਹੀਨਾ ਪਹਿਲਾਂ ਇੱਕ ਜਾਗਰਤੀ ਯਾਤਰਾ ਦੇ ਰੂਪ ਦੇ ਵਿੱਚ ਨਗਰ ਕੀਰਤਨ ਆਰੰਭ ਹੋਇਆ, ਜਿਹੜਾ ਕਿ ਨੌ ਸਟੇਟਾਂ ਦੇ ਵਿੱਚ ਹੁੰਦਾ ਹੋਇਆ ਪੰਜਾਬ ਦੇ ਵਿੱਚ ਇੱਕੀ ਤਰੀਕ ਨੂੰ ਐਂਟਰ ਕਰ ਰਿਹਾ ਔਰ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਤੋਂ ਹੁੰਦਾ ਹੋਇਆ ਅਨੰਦਪੁਰ ਸਾਹਿਬ ਦੀ ਸਮਾਪਤੀ ਹੋਏਗੀ ਤੇ ਤੇਈ ਤਰੀਕ ਨੂੰ ਦੁਪਹਿਰੇ ਬਾਰਾਂ ਵਜੇ ਨਾਭਾ ਦੇ ਵਿੱਚ ਪਟਿਆਲਾ ਗੇਟ ਨਾਭਾ ਇਹ ਨਗਰ ਕੀਰਤਨ ਜਿਹੜਾ ਪਹੁੰਚ ਰਿਹਾ, ਜਿਹਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਹ, ਸ਼ਸਤਰ, ਬਸਤਰ ਔਰ ਬਾਬਾ ਦੀਪ ਸਿੰਘ ਦਾ ਹੱਥ ਲਿਖਤ ਜਿਹੜਾ ਜੀ ਗੁਰੂ ਸਾਹਿਬ ਜੀ ਦਾ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅ, ਉਹ ਨਾਲ ਹੈ ਜੀ ਔਰ ਸੰਗਤ ਜਿਹੜੀ ਹੈ ਪਹੁੰਚ ਰਹੀ ਹੈ। ਅੱਜ ਵਿਸ਼ੇਸ਼ ਤੌਰ ਤੇ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਸੋਈ ਸਾਹਿਬ, ਜਿਹੜੇ ਪ੍ਰਧਾਨ ਨੇ ਤਖ਼ਤ ਸ੍ਰੀ ਪਟਨਾ ਸਾਹਿਬ, ਵਿਸ਼ੇਸ਼ ਤੌਰ ਤੇ ਚੰਡੀਗੜ੍ਹ ਪਹੁੰਚੇ ਇਨਵੀਟੇਸ਼ਨ ਦੇਣ ਵਾਸਤੇ। ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਹੋਰਾਂ ਨੂੰ ਵੀ ਇਹਨਾਂ ਨੇ ਇਨਵੀਟੇਸ਼ਨ ਦਿੱਤਾ। ਉਹ ਸੋਹਾਣਾ ਸਾਹਿਬ ਇੱਕੀ ਤਰੀਕ ਨੂੰ ਹਾਜ਼ਰੀ ਲਾਉਣਗੇ ਤੇ ਦਾਸ ਭਾਗਾਂ ਵਾਲਾ ਜੀ ਕਿ ਇਹ ਚੱਲ ਕੇ ਆਏ ਨੇ, ਇਨਵੀਟੇਸ਼ਨ ਦੇ ਰਹੇ ਨੇ ਔਰ ਸੰਗਤ ਨੂੰ ਨਾਲ ਜੋੜ ਰਹੇ ਆ। ਸਾਡੇ ਹਿਸਟੋਰੀਅਨ ਸਿਮਰ ਸਿੰਘ ਜੀ ਜਿਹੜੇ, ਇਹਨਾਂ ਦਾ ਬਹੁਤ ਵੱਡਾ ਜ਼ਿੰਮੇਵਾਰੀ ਹੈ, ਬਹੁਤ ਗੰਭੀਰਤਾ ਦੇ ਨਾਲ ਇਹ ਨਗਰ ਕੀਰਤਨ ਨੂੰ ਲੈ ਕੇ ਕੰਮ ਕਰ ਰਹੇ ਆ। ਸਾਡੇ ਤੇਂਦਰ ਖਹਿਰਾ ਸਾਹਿਬ। ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੇਈ ਤਾਰੀਖ ਨੂੰ ਨਾਭਾ ਤੇ ਵਿਸ਼ੇਸ਼ ਬਖਸ਼ਿਸ਼ ਜਿਹੜੀ ਹੈ ਗੁਰੂ ਸਾਹਿਬ ਦੀ ਹੋ ਰਹੀ ਹੈ। ਨਗਰ ਕੀਰਤਨ ਪਹੁੰਚਣਾ ਜੀ ਬਾਰਾਂ ਵਜੇ ਪਟਿਆਲਾ ਗੇਟ ਨਾਭਾ ਤੇ ਤੁਸੀਂ ਸਾਰਿਆਂ ਨੇ ਪਰਿਵਾਰ ਸਮੇਤ ਹੁੰਮ ਹੁਮਾ ਕੇ ਪਹੁੰਚਣਾ ਤੇ ਇੱਕ ਘੰਟਾ ਨਗਰ ਕੀਰਤਨ ਜਿਹੜਾ ਜੀ ਗੁਰੂ ਸਾਹਿਬ ਦੀ ਪਾਲਕੀ, ਸੰਗਤ, ਲੰਗਰ ਲਾਏ ਜਾਣਗੇ ਔਰ ਉੱਥੇ ਹਰ ਚੀਜ਼ ਦੀ ਵਿਵਸਥਾ ਹੋਏਗੀ। ਤੁਸੀਂ ਪਰਿਵਾਰ ਸਮੇਤ ਆਓ, ਅਹ ਬਖਸ਼ਿਸ਼ਾਂ ਦੇ ਦਰਸ਼ਨ ਕਰੋ, ਬਾਬਾ ਦੀਪ ਸਿੰਘ ਜੀ ਦੇ ਹੱਥ ਲਿਖਤ ਜਿਹੜਾ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹਨਾਂ ਦੇ ਦਰਸ਼ਨ ਕਰੋ ਤੁਸੀਂ। ਸੋ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਜਰੂਰ ਤੇਈ ਤਾਰੀਖ ਨੂੰ ਤੁਸੀਂ ਨਾਭਾ ਦੇ ਵਿੱਚ ਤੇਈ ਅ, ਅਕਤੂਬਰ ਨੂੰ ਦੋ ਹਜ਼ਾਰ ਪੱਚੀ ਤੇ ਤੁਸੀਂ ਜਰੂਰ ਦਰਸ਼ਨ ਦਿਓ। ਮੈਂ ਤੁਹਾਡਾ ਸਭ ਦਾ ਇੰਤਜ਼ਾਰ ਕਰੂੰਗਾ ਜੀ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।